ਹਾਂਜੀ, ਪਟਿਆਲੇ ਦੇ ਵਿੱਚ ਇੱਕ ਹੋਰ ਕੋਠੀ ਲੈ ਕੇ ਆਇਆ ਤੁਹਾਡੇ ਵਾਸਤੇ ਬਹੁਤ ਹੀ ਘੈਂਟ ਬਜਟ ਦੇ ਵਿੱਚ। ਸਾਰੇ ਪੈਸੇ ਦੇਣ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ, ਥੋੜੇ ਪੈਸੇ ਦੇ ਕੇ ਤੁਸੀਂ ਇਸ ਕੋਠੀ ਦੇ ਮਾਲਕ ਬਣ ਸਕਦੇ ਹੋ ਤੇ ਆਪਣੇ ਸੁਪਨਿਆਂ ਦਾ ਘਰ ਬਣਾ ਸਕਦੇ ਹੋ। ਤੇ ਕੋਠੀ ਦਾ ਰੇਟ ਤੁਹਾਨੂੰ ਦੱਸਦੇ ਹਾਂ ਲਾਸਟ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕੋਠੀ, ਹਨਾ। ਤੁਸੀਂ ਦੇਖ ਸਕਦੇ ਹੋ ਬਾਹਰ ਵੀ ਇਹਦੇ ਦੋ ਗੱਡੀਆਂ ਦੀ ਪਾਰਕਿੰਗ ਦੀ ਜਗ੍ਹਾ ਹੈਗੀ ਆ। ਤੁਸੀਂ ਇੱਧਰ ਵੀ ਬਾਈਕ ਵਗੈਰਾ ਖੜਾ ਕਰ ਸਕਦੇ ਹੋ ਆਪਣੀ, ਹਨਾ। ਬਹੁਤ ਖੁੱਲੀ ਡੁੱਲੀ ਜਗ੍ਹਾ ਆ ਕੋਠੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਹਨਾ। ਸਾਰੀ ਕੋਠੀ ਮਾਡਰਨ ਲੁੱਕ ਦੀ ਬਣੀ ਹੋਈ ਆ ਤੇ ਚਾਰ B H K ਦੇ ਵਿੱਚ ਇਹ ਕੋਠੀ ਆ। ਲੋਨ ਦੀ ਫੈਸਿਲਿਟੀ ਮਿਲ ਜੂਗੀ ਤੁਹਾਨੂੰ ਇਸ ਕੋਠੀ ਦੇ ਉੱਪਰ, ਬਾਕੀ ਤੁਹਾਡੇ ਸਿਬਲ ਵਧੀਆ ਹੋਣਾ ਚਾਹੀਦਾ ਹੈ। ਹੁਣ ਦੇਖਦੇ ਆ ਕੋਠੀ ਅੰਦਰੋਂ ਨਾ, ਤੁਸੀਂ ਦੇਖ ਸਕਦੇ ਹੋ ਲੌਬੀ, ਹਨਾ। ਲੌਬੀ ਕਿੰਨੀ ਖੁੱਲੀ ਡੁੱਲੀ ਆ, ਬਹੁਤ ਘੈਂਟ ਤਰੀਕੇ ਦੀ ਬਣੀ ਹੋਈ ਆ ਇਹ। ਤੇ ਲੌਬੀ ਦੇ ਨਾਲ ਹੀ ਸੱਜੇ ਹੱਥ ਤੁਹਾਨੂੰ ਲੈ ਕੇ ਚੱਲਦੇ ਆ ਡਰਾਇੰਗ ਰੂਮ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਹਨਾ, ਪੂਰੀ ਵਧੀਆ ਲੁੱਕ ਦਿੱਤੀ ਹੋਈ ਆ, ਪੀਓਪੀ ਹੋਈ ਹੋਈ ਆ। ਤੇ ਇੱਧਰ ਤੁਸੀਂ ਸਟੈਂਡ ਵਗੈਰਾ ਲੱਗੇ ਹੋਏ ਨੇ, ਤੁਸੀਂ ਇੱਥੇ ਡੈਕੋਰੇਸ਼ਨ ਵਗੈਰਾ ਕਰ ਸਕਦੇ ਹੋ, ਹਨਾ। ਬਹੁਤ ਘੈਂਟ ਤੇ ਖੁੱਲੀ ਡੁੱਲੀ ਆ ਪੂਰੀ। ਨਾਲ ਇੱਧਰ ਵਿੰਡੋ ਵੀ ਲੱਗਦੀ ਆ ਇਹਦੇ, ਤੁਸੀਂ ਬਾਹਰਲੀ ਉੱਥੇ ਸਨਲਾਈਟ ਵਗੈਰਾ ਲੈ ਸਕਦੇ ਹੋ ਤੇ ਇੱਥੇ ਸੋਫੇ ਵਗੈਰਾ ਰੱਖ ਕੇ ਤੁਸੀਂ ਆਪਣੇ ਮਹਿਮਾਨਾਂ ਨੂੰ ਬਿਠਾ ਸਕਦੇ ਹੋ। ਇਹ ਆ ਡਰਾਇੰਗ ਰੂਮ, ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵਧੀਆ ਬਣਿਆ ਹੋਇਆ। ਸਾਰੀ ਕੋਠੀ ਦੇ ਵਿੱਚ ਕੰਮ ਆ ਜਿਹੜਾ ਤੁਹਾਨੂੰ ਪੂਰਾ ਕੰਪਲੀਟ ਹੋਇਆ ਹੋਇਆ ਮਿਲੂਗਾ, ਕੁਝ ਵੀ ਤੁਹਾਨੂੰ ਕਰਾਉਣ ਦੀ ਲੋੜ ਨਹੀਂ ਹੈਗੀ। ਤੇ ਨਾਲ ਇੱਧਰ ਖੱਬੇ ਹੱਥ ਆ ਜਾਂਦਾ ਕਿਚਨ। ਕਿਚਨ ਵੀ ਦੇਖ ਸਕਦੇ ਹੋ, ਓਪਨ ਤੁਹਾਨੂੰ ਕਿਚਨ ਮਿਲ ਜੇਗੀ, ਹਨਾ। ਬਾਕਸ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਪੂਰਾ ਕੰਮ ਕੰਪਲੀਟ ਕੀਤਾ ਹੋਇਆ। ਕੋਈ ਵੀ ਕੰਮ ਤੁਹਾਨੂੰ ਇੱਥੇ ਕਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਨਾ, ਕਿਚਨ ਦੇ ਵਿੱਚ ਬਾਕਸ ਵਗੈਰਾ ਦਾ ਕੰਮ ਆ ਜਿਹੜਾ ਸਾਰਾ ਪੂਰਾ ਤਸੱਲੀ ਬਖਸ਼ ਕੀਤਾ ਹੋਇਆ। ਇੱਧਰ ਤੁਸੀਂ ਬਾਕਸ ਦੇਖ ਸਕਦੇ ਹੋ ਜਿੱਥੇ ਆਪਣੀ ਕਰੋਕਰੀ ਵਗੈਰਾ ਰੱਖ ਸਕਦੇ ਹੋ, ਬਹੁਤ ਖੁੱਲੀ ਡੁੱਲੀ ਜਗ੍ਹਾ ਆ। ਤੇ ਇਸ ਦੇ ਵਿੱਚ ਲਾਈਟਿੰਗ ਦਾ ਵੀ ਕੰਮ ਕੀਤਾ ਹੋਇਆ ਨਾ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੱਗਦਾ, ਪੂਰੇ ਮਾਡਰਨ ਤਰੀਕੇ ਦੇ ਬਾਕਸ ਲੱਗੇ ਹੋਏ ਨੇ ਕਿਚਨ ਦੇ ਵਿੱਚ ਵੀ। ਤੇ ਇਸ ਤੋਂ ਬਾਅਦ ਤੁਸੀਂ ਬਾਕਸ ਦੇਖ ਸਕਦੇ ਹੋ ਨਾ, ਬਾਕਸ ਵੀ ਪੂਰੇ ਵਧੀਆ ਘੈਂਟ ਕੁਆਲਿਟੀ ਦੇ ਲੱਗੇ ਹੋਏ ਨੇ। ਸਾਰਾ ਕੰਮ ਤੁਹਾਨੂੰ ਕੰਪਨੀ ਦਾ ਮਿਲੂਗਾ ਇੱਥੇ। ਤੇ ਜਿਹੜੀ ਬਾਕਸ ਵਗੈਰਾ ਬਣਾਉਣ ਦੇ ਵਿੱਚ ਲੱਕੜ ਯੂਜ਼ ਕੀਤੀ ਹੋਈ ਆ, ਸਾਰੀ ਵਧੀਆ ਕੀਤੀ ਹੋਈ ਆ। ਇੱਧਰ ਤੁਸੀਂ ਸ਼ੀਸ਼ੇ ਵਾਲੇ ਬਾਕਸ ਦੇਖ ਸਕਦੇ ਹੋ ਨਾ, ਇੱਥੇ ਵੀ ਪ੍ਰੈਸ਼ਰ ਜੈਕ ਲੱਗਿਆ ਹੋਇਆ। ਸਾਰਾ ਕੰਮ ਤਕਰੀਬਨ ਪੂਰਾ ਘੈਂਟ ਗੱਲਬਾਤ ਕੀਤੀ ਹੋਈ ਆ। ਡਬਲ ਸਿੰਕ ਮਿਲ ਜੂਗਾ ਤੁਹਾਨੂੰ ਕਿਚਨ ਦੇ ਵਿੱਚ। ਤੇ ਇਸ ਤੋਂ ਬਾਅਦ ਲੈ ਕੇ ਚੱਲਦੇ ਆ ਤੁਹਾਨੂੰ ਬੈੱਡਰੂਮ ਦੇ ਵਿੱਚ। ਬੈੱਡਰੂਮ ਗਰਾਊਂਡ ਫਲੋਰ ਤੇ ਤੁਹਾਨੂੰ ਦੋ ਬੈੱਡਰੂਮ ਮਿਲ ਜਾਣਗੇ। ਦੇਖ ਸਕਦੇ ਹੋ ਨਾ, ਬੈੱਡਰੂਮ ਤੁਸੀਂ ਅੰਦਰੋਂ ਕਿੰਨਾ ਵਧੀਆ ਤੇ ਘੈਂਟ ਲੁੱਕ ਦਾ ਤਿਆਰ ਕੀਤਾ ਹੋਇਆ। ਇੱਧਰ ਤੁਸੀਂ ਦੇਖ ਸਕਦੇ ਹੋ L E D panel ਆ ਨਾ, ਇਹ ਵੀ ਸਾਰਾ ਕੁਝ ਵਧੀਆ ਤੇ ਘੈਂਟ ਲੱਕੜ ਦਾ ਤਿਆਰ ਕੀਤਾ ਹੋਇਆ। ਸਾਰਾ ਕੰਮ ਤੁਹਾਨੂੰ ਇੱਥੇ ਕੰਪਨੀ ਫਿਟਡ ਮਿਲੇਗਾ, ਵਧੀਆ ਲੱਕੜ ਯੂਜ਼ ਕੀਤੀ ਹੋਈ ਆ। ਇੱਧਰ ਆ ਬਾਥਰੂਮ, ਇਹਦਾ ਗੇਟ ਦੂਜੇ ਪਾਸੇ ਵੀ ਲੌਬੀ ਨਾਲ ਵੀ ਖੁੱਲਦਾ ਆ ਤੇ ਇੱਧਰ ਬੈੱਡਰੂਮ ਦੇ ਨਾਲ ਵੀ ਖੁੱਲਦਾ ਆ। ਇੱਧਰ ਆ ਜਾਂਦਾ, ਤੁਸੀਂ ਦੇਖ ਸਕਦੇ ਹੋ ਵੈਂਟੀਲੇਸ਼ਨ ਵਾਸਤੇ, ਹਨਾ, ਇੱਥੇ ਕਿੰਨੀ ਵਧੀਆ ਜਗ੍ਹਾ ਬਣਾਈ ਹੋਈ ਆ। ਇੱਧਰ ਤੁਸੀਂ ਵਾਸ਼ਿੰਗ ਮਸ਼ੀਨ ਵਗੈਰਾ ਵੀ ਰੱਖ ਸਕਦੇ ਹੋ ਆਪਣੀ। ਤੇ ਬੈੱਡਰੂਮ ਦੇ ਵਿੱਚ ਤੁਹਾਨੂੰ ਕਪਬੋਰਡ ਸਾਰਾ ਕੁਝ ਤੁਹਾਨੂੰ ਇੱਥੇ ਕੰਪਲੀਟ ਮਿਲੂਗਾ, ਕੁਝ ਵੀ ਕਰਾਉਣ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ। ਦੇਖ ਸਕਦੇ ਹੋ ਨਾ ਤੁਸੀਂ, ਤੁਹਾਨੂੰ ਉੱਪਰ ਵੀ ਸਪੇਸ ਮਿਲ ਜੇਗੀ ਤੇ ਨੀਚੇ ਵੀ ਸਪੇਸ ਮਿਲ ਜੇਗੀ। ਵੁੱਡ ਵਰਕ ਤੁਹਾਨੂੰ ਪੂਰਾ ਕੰਪਲੀਟ ਮਿਲੇਗਾ ਬੈੱਡਰੂਮ ਦੇ ਵਿੱਚ, ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈਗੀ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਬਾਥਰੂਮ, ਹਨਾ, ਬਾਥਰੂਮ ਵੀ ਪੂਰਾ ਖੁੱਲਾ ਡੁੱਲਾ ਆ। ਜੈਗੁਆਰ ਦੀ ਤੁਹਾਨੂੰ ਇੱਥੇ ਫਿਟਿੰਗ ਮਿਲ ਜੂਗੀ, ਸਾਰਾ ਕੰਮ ਕੰਪਨੀ ਦਾ ਆ, ਹਨਾ। ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲਾ ਡੁੱਲਾ ਆ ਬਾਥਰੂਮ ਵੀ। ਤੇ ਇਸ ਤੋਂ ਬਾਅਦ ਲੈ ਕੇ ਚੱਲਦੇ ਤੁਹਾਨੂੰ ਦੂਜੇ ਬੈੱਡਰੂਮ ਦੇ ਵਿੱਚ। ਬੈੱਡਰੂਮ ਤੁਸੀਂ ਦੇਖ ਸਕਦੇ ਹੋ ਦੂਜਾ ਵੀ ਖੁੱਲਾ ਆ ਪੂਰਾ। ਇਸ ਦੇ ਨਾਲ ਵੀ ਤੁਹਾਨੂੰ ਕਪਬੋਰਡ ਕਪਬੋਰਡ ਤੁਹਾਨੂੰ ਹਰੇਕ ਬੈੱਡਰੂਮ ਦੇ ਵਿੱਚ ਮਿਲ ਜਾਏਗਾ ਤੇ ਅਟੈਚ ਬਾਥਰੂਮ ਵੀ ਨਾਲ ਮਿਲ ਜਾਏਗਾ। ਤੇ ਕੋਠੀ ਦੇ ਵਿੱਚ ਸਾਰਾ ਕੰਮ ਤੁਹਾਨੂੰ ਪੂਰਾ ਮਾਡਰਨ ਲੁੱਕ ਦਾ ਮਿਲੂਗਾ। ਤੇ ਇਹ ਸੀ ਗਰਾਊਂਡ ਫਲੋਰ, ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਤੁਸੀਂ ਸਟੇਅਰਸ ਦਾ ਕੰਮ ਦੇਖ ਸਕਦੇ ਹੋ ਨਾ, ਪੂਰਾ ਤਸੱਲੀ ਬਖਸ਼ ਕੀਤਾ ਹੋਇਆ, ਸ਼ੀਸ਼ਾ ਲੱਗਿਆ ਹੋਇਆ ਮਿਲ ਜੂਗਾ ਤੁਹਾਨੂੰ ਇਸ ਦੇ ਉੱਪਰ ਵੀ। ਤੇ ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਬੈੱਡਰੂਮ ਮਿਲ ਜਾਣਗੇ। ਬੈੱਡਰੂਮ ਤੁਸੀਂ ਦੇਖ ਸਕਦੇ ਹੋ, ਬੈੱਡਰੂਮ ਤੇ ਬੜੇ ਘੈਂਟ ਬਣਾਏ ਹੋਏ ਨੇ, ਸਾਰਾ ਕੰਮ ਪੂਰਾ ਤਸੱਲੀ ਬਖਸ਼ ਕੀਤਾ ਹੋਇਆ।
ਬੈੱਡਰੂਮ ਦੇ ਨਾਲ ਤੁਹਾਨੂੰ ਅਟੈਚ ਬਾਥਰੂਮ ਮਿਲ ਜਾਏਗਾ ਤੇ ਕਪਬੋਰਡ ਤੁਹਾਨੂੰ ਸਾਰੇ ਕਮਰਿਆਂ ਦੇ ਵਿੱਚ ਮਿਲ ਜਾਏਗਾ। ਕਪਬੋਰਡ ਦੇਖ ਸਕਦੇ ਹੋ ਤੁਸੀਂ ਕਿੰਨੇ ਖੁੱਲੇ ਡੁੱਲੇ ਨੇ, ਬਹੁਤ ਸਪੇਸ ਆ ਇੱਥੇ। ਤੇ ਨਾਲ ਹੀ ਇਹਦੇ ਡਰੈਸਿੰਗ ਵਗੈਰਾ ਕਰ ਸਕਦੇ ਹੋ ਤੁਸੀਂ, ਡਰੈਸਿੰਗ ਲਈ ਬਣਾਇਆ ਹੋਇਆ ਸਪੇਸ ਬਹੁਤ ਹੈ ਇਹਨਾਂ ਦੇ ਉੱਪਰ, ਥੱਲੇ ਵੀ ਸਪੇਸ ਆ ਤੇ ਉੱਪਰ ਵੀ ਬਹੁਤ ਸਪੇਸ ਬਣਾਈ ਹੋਈ ਆ। ਤੁਸੀਂ ਆਪਣਾ ਘਰ ਦਾ ਸਮਾਨ ਕੋਈ ਵੀ ਰੱਖ ਸਕਦੇ ਹੋ ਇੱਥੇ। ਤੇ ਨਾਲ ਇੱਧਰ ਆ ਜਾਂਦੀ ਹੈ ਛੋਟੀ ਜਿਹੀ ਬਾਲਕਨੀ ਹੈ ਨਾ, ਤੁਸੀਂ ਬਾਹਰਲਾ ਵਿਊ ਚੈੱਕ ਕਰ ਸਕਦੇ ਹੋ। ਆਲੇ ਦੁਆਲੇ ਵੀ ਪੂਰਾ ਵਧੀਆ ਮਾਹੌਲ ਆ, ਸਾਰੇ ਘੈਂਟ ਲੋਕ ਰਹਿੰਦੇ ਨੇ ਇੱਧਰ, ਤੁਸੀਂ ਦੇਖ ਸਕਦੇ ਹੋ। ਸੋ ਇਹ ਦੇਖ ਸਕਦੇ ਹੋ ਤੁਸੀਂ ਕੋਠੀ ਦਾ ਸਾਰਾ ਕੰਮ ਆ ਪੂਰਾ ਵਧੀਆ ਤਰੀਕੇ ਦਾ ਹੋਇਆ ਹੋਇਆ। ਤੁਸੀਂ ਦੇਖ ਸਕਦੇ ਹੋ ਉੱਪਰ ਵੀ ਕਿਚਨ ਬਣਾ ਰੱਖੀ ਇਹਨਾਂ ਨੇ, ਕੁਆਲਿਟੀ ਦੇ ਵਿੱਚ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕੀਤਾ ਹੋਇਆ। ਇੱਥੇ ਵੀ ਆ ਜਿਹੜੀ ਲੱਕੜ ਪੂਰੀ ਘੈਂਟ ਤਰੀਕੇ ਦੀ ਯੂਜ਼ ਕੀਤੀ ਹੋਈ ਆ, ਵਧੀਆ ਲੱਕੜ ਆ। ਤੁਸੀਂ ਦੇਖ ਸਕਦੇ ਹੋ ਨਾ, ਕਿਚਨ ਦਾ ਕੰਮ ਪੂਰਾ ਵਧੀਆ ਕੀਤਾ ਹੋਇਆ। ਇੱਥੇ ਤੁਸੀਂ ਚਿਮਨੀ ਵਗੈਰਾ ਲਾ ਸਕਦੇ ਹੋ। ਸਾਰਾ ਕੰਮ ਇੱਥੇ ਤੁਹਾਨੂੰ ਵਧੀਆ ਕੰਪਲੀਟ ਮਿਲੂਗਾ, ਕੁਝ ਵੀ ਤੁਹਾਨੂੰ ਕਰਾਉਣ ਦੀ ਲੋੜ ਨਹੀਂ ਹੈਗੀ। ਕਈ ਵਾਰ ਆਪਾਂ ਨੂੰ ਇਹ ਹੁੰਦਾ ਵੀ ਨੀਚੇ ਕਿਚਨ ਦੇ ਜਾਣ ਦੀ ਬਜਾਏ ਆਪਾਂ ਉੱਪਰ ਯੂਜ਼ ਕਰ ਲੈਂਦੇ ਹਾਂ ਹਨਾ, ਉੱਪਰ ਥੋੜਾ ਬਹੁਤਾ ਸਮਾਨ ਰੱਖ ਕੇ। ਤੁਸੀਂ ਉਹਦੇ ਵਾਸਤੇ ਦੇਖ ਸਕਦੇ ਹੋ ਕਿਚਨ ਬਣਾਈ ਹੋਈ ਆ ਹਨਾ, ਬਹੁਤ ਵਧੀਆ ਕੰਮ ਕੀਤਾ ਹੋਇਆ ਇੱਥੇ ਵੀ, ਮਾਡਰਨ ਤਰੀਕੇ ਦੀ ਬਣਾਈ ਹੋਈ ਆ ਕਿਚਨ ਵੀ ਪੂਰੀ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ back side area. Back side area ਤੁਸੀਂ ਦੇਖ ਸਕਦੇ ਹੋ ਨਾ, ਧੁੱਪਾਂ ਵਗੈਰਾ ਹੁਣ ਠੰਡਾ ਆ ਰਹੀਆਂ ਨੇ, ਤੁਸੀਂ ਬਾਹਰ ਬੈਠ ਕੇ ਧੁੱਪ ਵਗੈਰਾ ਲੈ ਸਕਦੇ ਹੋ। ਸੋ ਇਹ ਸੀ ਸਾਰੀ ਕੋਠੀ ਹੈ ਨਾ, ਤੁਸੀਂ ਕੋਠੀ ਦੇਖ ਹੀ ਲਿੱਤੀ ਆ ਵੀ ਕਿਸ ਤਰ੍ਹਾਂ ਦੀ ਬਣੀ ਹੋਈ ਆ। ਬਾਕੀ ਇੱਕ ਵਾਰ ਜੇ ਤੁਸੀਂ ਆਪਣੇ ਸੁਪਨਿਆਂ ਦਾ ਘਰ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ। ਤੇ ਜੇਕਰ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ ਬਾਈ ਹੋਰੀ ਨੱਬੇ ਲੱਖ ਰੁਪਏ ਦੀ ਡਿਮਾਂਡ ਕਰਦੇ ਆ ਤੇ ਬਾਕੀ ਕਹਿੰਦੇ ਮੌਕੇ ਦੇ ਉੱਪਰ ਮਾਣ ਤਾਣ ਕਰ ਦਿੱਤਾ ਜਾਊਗਾ। ਤੇ ਜੇਕਰ ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਫੇਜ਼ ਥ੍ਰੀ ਦੇ ਬੈਕ ਸਾਈਡ ਪ੍ਰੋਫੈਸਰ ਕਲੋਨੀ ਆ, ਉੱਥੇ ਹੀ ਆ ਇਹ ਕੋਠੀ। ਤੇ ਬਾਕੀ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਕੋਈ ਵੀ ਇਨਕੁਆਇਰੀ ਲੈਣੀ ਹੈ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਬਾਕੀ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।